Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਨਾ ਆਪਾਂ ਜਿਹੜੀ 200 ਰੁਪਏ ਦੀ ਕੈਪ ਆਉਂਦੀ ਹੈਗੀ, ਉਹ ਵਾਲੀ ਕੈਪ ਹੀ ਤੁਹਾਨੂੰ ਘਰੇ ਬਣਾ ਕੇ ਦਿਖਾਵਾਂਗੇ। ਤੇ ਆਹ ਦੇਖੋ ਜੀ, ਆਪਣੇ ਕੋਲ ਗਰਮ ਕੱਪੜਾ ਗਾ ਤੇ ਗਰਮ ਕੱਪੜੇ ਦਾ ਨਾ ਇਹਦੇ 10 ਇੰਚ ਇੱਧਰ ਤੇ 10 ਇੰਚ ਇੱਧਰ, ਯਾਨੀ ਕਿ 10-10 ਇੰਚ ਦਾ ਨਾ ਆਪਣੇ ਕੋਲ ਇਹ ਪੀਸ ਹੈ ਡਬਲ। ਤੇ ਇਹ ਆ ਵੀ ਜੇ ਆਪਾਂ ਲੈ ਕੇ ਆਈਏ ਨਾ ਤਾਂ ਵਜਨ 'ਚ ਇਹ ਥੋੜਾ ਹੀ ਹੈਗਾ। ਤੇ ਜੇ ਆਪਾਂ ਇਹਨਾਂ ਨੂੰ ਇਹ ਤੋਲ ਕੇ ਮਿਲ ਜਾਂਦਾ ਕੱਪੜਾ, ਜੇ ਤੋਲ ਕੇ ਲਿਆਈਏ ਤਾਂ ਇਹ 10 ਰੁਪਏ ਦਾ ਪੈ ਜਾਂਦਾ ਆਪਾਂ ਨੂੰ, ਜ਼ਿਆਦਾ ਮਹਿੰਗਾ ਇਹ ਪੀਸ ਨਹੀਂ ਪੈਂਦਾ ਹੈਗਾ। ਤੇ ਇਹਦੀ ਆਪਾਂ ਘਰੇ ਕੈਪ ਕਿਵੇਂ ਤਿਆਰ ਕਰ ਸਕਦੇ ਹਾਂ, ਤੁਹਾਨੂੰ ਆਪਾਂ ਦੱਸ ਦਿਆਂਗੇ। ਦੇਖੋ ਜੀ, ਪਹਿਲਾਂ ਆਪਾਂ ਨਾ ਇਹਦੀ ਉੱਪਰੋਂ ਇਹਦੀ ਲੰਬਾਈ ਤੁਹਾਨੂੰ ਮਿਣ ਕੇ ਦੱਸ ਦਿੰਨੀ ਹੈ। ਆਪਾਂ 10 ਇੰਚੀ ਇੱਧਰ ਰੱਖੀ ਹੈ ਤੇ 10 ਇੰਚੀ ਇਹ ਇਸ ਸਾਈਡ, 10-10 ਇੰਚ ਹੈਗੀ। ਤੇ ਨੀਚੇ ਆਪਾਂ ਨਾ ਇਹਦਾ 2.5 ਇੰਚ ਤੇ, ਯਾਨੀ ਕਿ 2.5 ਇੰਚ ਆਪਾਂ ਨੀਚੇ ਕੱਪੜਾ ਰੱਖਿਆ। ਇਹਨੂੰ ਆਪਾਂ ਕਰ ਲਾਂਗੇ ਫੋਲਡ ਇਹਨੂੰ ਇਸ ਤਰ੍ਹਾਂ ਨਾ। ਇਹ ਆਪਣੇ ਕੋਲ ਡਬਲ ਚ ਹੈ, ਇਸ ਤਰ੍ਹਾਂ ਲੰਬਾ ਪੀਸ ਹੀ ਹੈਗਾ। ਤੇ ਇਹਦੇ ਇੱਕ ਹੀ ਸੀਨ ਲੱਗਦੀ ਹੈ, ਬਾਹਲੀ ਸੀਨ ਵੀ ਨਹੀਂ ਲੱਗਦੀ ਹੈਗੀ ਕਿ ਹਰ ਇੱਕ ਕੈਪ ਤੇ ਤੁਸੀਂ ਦੇਖੀ ਹੋਣੀ, ਇੱਕ ਸੀਨ ਤਾਂ ਹੁੰਦੀ ਹੁੰਦੀ ਹੈ ਉਹਦੀ ਬੈਕ ਸਾਈਡ। ਤੇ ਪਹਿਲਾਂ ਆਪਾਂ ਨਾ ਇਹਦੀ ਇਸ ਤਰ੍ਹਾਂ ਸੀਨ ਲਾ ਲਾਂਗੇ ਡਬਲ ਕਰਕੇ ਅੱਗੋਂ। ਤੇ ਇਹਦੇ ਨਾਲ ਹੀ ਇੱਕ ਸੀਨ ਹੋਰ ਲਾ ਲਾਂਗੇ, ਡਬਲ ਸੀਨ ਕਰ ਲਾਂਗੇ ਇਸ ਤਰ੍ਹਾਂ। ਆਪਾਂ ਬਿਲਕੁਲ ਰੈਡੀਮੇਡ ਵਰਗੀ ਕੈਪ ਬਣਾਵਾਂਗੇ, ਜਿਵੇਂ ਆਪਾਂ ਨੂੰ ਬਾਜ਼ਾਰ 'ਚ ਮਿਲਦੀ ਹੈ। ਬਾਜ਼ਾਰ 'ਚ 200 ਰੁਪਏ ਦੀ ਇੱਕ ਕੈਪ ਮਿਲਦੀ ਹੈ ਐਵੇਂ ਦੀ, ਜੇ ਆਪਾਂ ਲੈ ਕੇ ਆਈਏ ਤਾਂ। ਅਸੀਂ ਵੀ ਲਿਆਂਦੀ ਸੀ ਇੱਕ ਕੈਪ, ਉਹ 200 ਰੁਪਏ ਦੀ ਪਈ ਆਪਾਂ ਨੂੰ। ਤੇ ਸੇਮ ਹੀ ਕੈਪ ਆਪਾਂ ਘਰੇ ਬਣਾਵਾਂਗੇ। ਆ ਦੇਖੋ ਜੀ, ਹੁਣ ਆਪਾਂ ਨਾ ਇਹਨੂੰ ਕਰ ਲਾਂਗੇ ਡਬਲ ਇਸ ਤਰ੍ਹਾਂ। ਇਸ ਤਰ੍ਹਾਂ ਨਾ ਆਪਾਂ ਇਹਨੂੰ ਫੋਲਡ ਕਰ ਲਿਆ। ਫੋਲਡ ਕਰਕੇ ਹੁਣ ਇਹਦੇ ਨਾਲ ਉੱਪਰੋਂ ਆਪਾਂ ਹਾਫ ਕਰ ਲਾਂਗੇ। ਆ ਦੇਖੋ ਜੀ, ਇੱਥੋਂ ਇਹਨੂੰ ਫੋਲਡ ਕਰਕੇ ਹਾਫ ਕਰਕੇ ਤੇ ਇਹਦੇ ਨਾਲ ਨੀਚੇ ਇੱਥੇ ਇੱਕ ਕੱਟ ਲਾ ਲਾਂਗੇ, ਆਪਾਂ ਨੂੰ ਪਤਾ ਲੱਗ ਜੂ ਵੀ ਇੱਥੋਂ ਇਹ ਹਾਫ ਹੋ ਗਿਆ। ਤੇ ਹੁਣ ਤੁਹਾਨੂੰ ਆਪਾਂ ਅੱਗੇ ਦਿਖਾਉਣੀ ਆ। ਅੱਗੇ ਨਾ ਆਪਾਂ ਹੁਣ ਦੇਵਾਂਗੇ ਇਹਨੂੰ ਗਲਾਈ। ਪਹਿਲਾਂ ਇੱਥੋਂ ਸੀਨ ਲਿਆ ਕੇ ਇੱਥੋਂ ਆਪਾਂ ਗਲਾਈ ਦਿੰਨੇ ਆ, ਚਾਕ ਦੇ ਨਾਲ ਨਿਸ਼ਾਨ ਲਾਉਣੀ ਹੈਗੀ ਆਪਾਂ। ਆ ਦੇਖੋ ਜੀ, ਹੁਣ ਆਪਣਾ ਇੱਥੋਂ ਦੇਖੋ ਜੀ, ਆਪਾਂ ਇੱਥੋਂ ਹੀ 4 ਯਾਨੀ ਕਿ 3.5 ਇੰਚ ਤੇ ਨਿਸ਼ਾਨ ਲਾਇਆ ਇੱਥੇ, ਤੇ ਇੱਧਰ ਵੀ ਆਪਾਂ ਲਾਵਾਂਗੇ 3.5 ਇੰਚ ਤੇ ਨਿਸ਼ਾਨ ਇੱਥੇ।
3.5 ਇੰਚ ਤੇ ਨਿਸ਼ਾਨ ਲਾ ਕੇ ਇੱਥੋਂ ਤੱਕ ਆਪਾਂ ਜਿਹੜੀ ਆਪਣੀ ਇਧਰਲੀ ਸਾਈਡ ਤਾਂ ਦੇਖੋ ਆ ਬੰਦ ਹੈਗੀ, ਇੱਧਰ ਤਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ। ਇੱਧਰਲੀ ਸਾਈਡ ਤੁਸੀਂ ਇੱਕ ਨਾ ਇੰਨਾ ਖਿਆਲ ਰੱਖਣਾ, ਜਿਹੜਾ ਸਟਿਚੇਬਲ ਕੱਪੜਾ ਦੇਖੋ ਇੱਧਰ ਨੂੰ ਸਟਿਚੇਬਲ ਹੁੰਦਾ ਨਾ, ਇਸ ਤਰੀਕ ਇੱਧਰ ਨੂੰ ਇਸ ਤਰ੍ਹਾਂ ਸਟਿਚੇਬਲ ਲੈਣਾ ਤੁਸੀਂ, ਆਹ ਸਾਈਡ ਨਹੀਂ ਸਟਿਚੇਬਲ ਲੈਣਾ। ਵੈਸੇ ਇਹ ਥੋੜ੍ਹਾ ਥੋੜ੍ਹਾ ਜਿਹਾ ਤਾਂ ਯਾਨੀ ਕਿ ਹਰ ਇੱਕ ਸਾਈਡ ਹੀ ਵਾਧਾ ਹੁੰਦਾ ਤੁਲ ਜਿਹੜਾ ਆਪਾਂ ਕੱਪੜਾ ਤੋਲ ਕੇ ਲੈਂਦੇ ਹੈਗੇ, ਜਿਹੜਾ ਇਹ ਗਰਮ ਕੱਪੜਾ ਹੁੰਦਾ। ਤੇ ਪਰ ਇੱਧਰ ਨੂੰ ਜਿਹੜਾ ਜ਼ਿਆਦਾ ਵਾਧਾ ਹੈਗਾ ਉਹ ਆਪਾਂ ਇਸ ਸਾਈਡ ਰੱਖਣਾ ਗਾ, ਇੱਧਰ ਨੂੰ ਇਸ ਤਰ੍ਹਾਂ। ਇਹ ਆਹ ਚੀਜ਼ 'ਚ ਜ਼ਿਆਦਾ ਚੌੜਾਈ ਨਹੀਂ ਰੱਖ ਵੀ ਯਾਨੀ ਕਿ ਜ਼ਿਆਦਾ ਖਿੱਚਿਆ ਜਾਵੇ ਕੱਪੜਾ, ਉਹ ਨਹੀਂ ਰੱਖਣਾ ਹੈਗਾ ਗਾ। ਤੇ ਹੁਣ ਤੁਸੀਂ ਦੇਖੋ ਜੀ, ਹੁਣ ਆਪਣਾ ਇੱਥੋਂ ਵੀ ਜਿੰਨੇ ਆਪਾਂ ਲਾ ਲਿਆ ਸੀ ਨਿਸ਼ਾਨ, ਇੱਧਰ ਆਪਾਂ ਲਾਇਆ ਸੀ 3.5 ਇੰਚ ਤੇ ਇੱਧਰ ਵੀ ਆਪਾਂ 3.5 ਇੰਚ ਤੇ ਨਿਸ਼ਾਨ ਲਾ ਲਿਆ। ਨਿਸ਼ਾਨ ਲਾ ਕੇ ਤੇ ਇਹਨੂੰ ਨਾ ਆਪਾਂ ਨਿਸ਼ਾਨ ਇੱਥੋਂ ਯਾਨੀ ਕਿ ਇੱਥੋਂ ਤੱਕ ਤਾਂ ਯਾਨੀ ਕਿ ਆਪਣਾ ਖੁੱਲ੍ਹਾ ਗਾ, ਇੱਥੋਂ ਆਪਾਂ ਇਸ ਤਰ੍ਹਾਂ ਸੀਨ ਲੈ ਕੇ ਆ ਕੇ ਸਿੱਧੀ ਲਿਆਵਾਂਗੇ। ਇਸ ਤੋਂ ਬਾਅਦ ਇਹਨੂੰ ਨਾ ਆਪਾਂ ਇਸ ਤਰ੍ਹਾਂ ਗਲਾਈ ਦਿੰਦੇ ਹੋਏ ਜਿਹੜਾ ਕੱਟ ਹੈ ਇਹਦੇ ਨਾਲ ਮਿਲਾ ਲਾਂਗੇ ਇਸ ਤਰ੍ਹਾਂ। ਇੱਧਰੋਂ ਵੀ ਆਪਾਂ ਇਸ ਤਰ੍ਹਾਂ ਹੀ ਇੱਕ ਸੀਨ ਪਹਿਲਾਂ ਆਪਾਂ ਇਸ ਤਰ੍ਹਾਂ ਲਾ ਲਈਏ, ਫਿਰ ਤੁਹਾਨੂੰ ਅੱਗੇ ਫਿਰ ਦਿਖਾਉਣੀ ਆਪਾਂ। ਇੱਥੋਂ ਆਪਾਂ ਇਸ ਤਰ੍ਹਾਂ ਸੀਨ ਲਾ ਲਈਏ, ਨਹੀਂ ਤੁਹਾਨੂੰ ਸੀਨ ਲਾ ਕੇ ਵੀ ਦਿਖਾਈ ਦਿੰਨੀ ਆਪਾਂ, ਪਤਾ ਲੱਗ ਜਾਂਦਾ ਵਧੀਆ। ਜੇ ਘਰੇ ਮਸ਼ੀਨ ਹੈਗੀ ਹੈ ਤਾਂ ਤੁਸੀਂ ਇੰਟਰਲੋਕ ਵੀ ਕਰ ਸਕਦੇ ਹੋ ਜਿਹੜਾ ਆਪਾਂ ਕੱਟਾਂਗੇ। ਇਹਨੂੰ ਕੱਟਾਂਗੇ ਇਹਨਾਂ ਨਾਲ। ਜੇ ਤੁਹਾਡੇ ਘਰੇ ਇੰਟਰਲੋਕ ਵਾਲੀ ਮਸ਼ੀਨ ਹੈ ਤਾਂ ਇਹਨੂੰ ਇੱਥੋਂ ਨਾ ਇੰਟਰਲੋਕ ਕਰ ਦਿਓ। ਤੇ ਉਸ ਤੋਂ ਬਾਅਦ ਨਾ ਆਪਾਂ ਤੁਸੀਂ ਜਿਹੜਾ ਆਹ ਕੱਟ ਲਾਇਆ, ਇਹ ਕੱਟ ਤੋਂ ਆਪਾਂ ਇਸ ਤਰ੍ਹਾਂ ਫੜ ਲਾਂਗੇ। ਫੜ ਕੇ ਤੇ ਇੱਧਰ ਨੂੰ ਵੀ ਆਪਾਂ ਤੁਸੀਂ ਦੇਖਿਓ ਵੀ ਆਪਾਂ ਆਹ ਕੱਟ ਹੋ ਗਿਆ ਜੀ। ਤੁਸੀਂ ਦੇਖੋ ਆਪਣਾ ਆਹ ਵਾਲਾ ਕੱਟ ਹੈਗਾ, ਵਿਚਕਾਰ ਹੋ ਗਿਆ ਇਹ। ਇੱਥੋਂ ਵੀ ਆਪਾਂ 3.5 ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਤੇ ਇੱਥੋਂ ਆਪਾਂ ਸੈਂਟਰ ਕਰ ਲਈਏ ਇਹਦਾ, ਤੇ ਇੱਧਰ ਵੀ ਆਪਾਂ 3.5 ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਇੱਕ ਸੀਨ ਆਪਾਂ ਇਸ ਤਰ੍ਹਾਂ ਲਾਵਾਂਗੇ ਇੱਧਰ ਨੂੰ। ਆ ਦੇਖੋ ਜੀ, ਇੱਥੋਂ ਇੱਥੋਂ ਜੀ ਇੱਕ ਵਾਰ ਫਿਰ ਤੋਂ ਡਬਲ ਸੀਨ ਕਰ ਦਿੰਦੀ ਹਾਂ। ਥੋੜ੍ਹੀ ਜਿਹੀ ਆਪਣੀ ਸੀਨ ਮਸ਼ੀਨ ਨੇ ਵਧੀਆ ਲਾਈ ਨਹੀਂ ਸੀ।
ਆਹ ਵਾਲੀ ਸੀਨ ਜਿਹੜੀ ਆਪਾਂ ਲਾਈ ਹੈ, ਤੁਸੀਂ ਦੇਖਿਓ ਵੀ ਪਹਿਲਾਂ ਆਪਾਂ ਹੌਲੀ ਹੌਲੀ ਯਾਨੀ ਕਿ ਉੱਪਰ ਨੂੰ ਮਸ਼ੀਨ ਉਹ ਕਰਕੇ ਇੱਥੋਂ ਥੋੜਾ ਜਿਹਾ ਅੱਧੇ ਕੁ ਇੰਚ ਦਾ ਕੱਪੜਾ ਵਿੱਚ ਲੈ ਕੇ ਇਸ ਤਰ੍ਹਾਂ ਲਾਈ ਹੈਗੀ ਇਹ। ਤੇ ਹੁਣ ਆਪਾਂ ਕਰਾਂਗੇ ਇਹਨੂੰ ਸਿੱਧੀ, ਤੁਹਾਨੂੰ ਦਿਖਾ ਦਿੰਦੇ ਸਿੱਧੀ ਕਰਕੇ। ਆਹ ਦੇਖੋ ਜੀ, ਆਪਣੀ ਕੈਪ ਬਣ ਕੇ ਹੋ ਗਈ ਤਿਆਰ। ਤੇ ਬਾਅਦ ਵਿੱਚ ਨਾ ਆਪਾਂ ਇੱਥੇ ਥੋੜਾ ਜਿਹਾ ਮਸ਼ੀਨ ਨਾਲ ਇੰਟਰਲੋਕ ਵੀ ਕਰ ਸਕਦੇ ਹਾਂ। ਜੇ ਤੁਹਾਡੇ ਘਰੇ ਨਹੀਂ ਹੈਗੀ, ਤੁਸੀਂ ਨਾ ਵੀ ਕਰਿਓ, ਤਾਂ ਇਸ ਤਰ੍ਹਾਂ ਵੀ ਯਾਨੀ ਕਿ ਆਪਾਂ ਬਣਾ ਕੇ ਪਾ ਹੀ ਸਕਦੇ ਹਾਂਗੇ ਆਪਣੇ ਘਰੇ ਆਪਣੇ ਸਿਰ ਦੇ ਉੱਤੇ। ਕਿਹੜਾ ਵੀ ਵਿੱਚ ਹੀ ਆ ਜਾਂਦੀ ਹੈ, ਕਿਹੜਾ ਪਤਾ ਚੱਲਦਾਗਾ ਵੀ ਇੱਥੇ ਇੰਟਰਲੋਕ ਹੋਈ ਹੈ ਕਿ ਨਹੀਂ ਹੋਈ ਹੈਗੀ। ਤੇ ਤੁਸੀਂ ਕਰਵਾ ਵੀ ਸਕਦੇ ਹੋ ਕਿਸੇ ਤੇ, ਆਪਣੇ ਗਲੀ ਗੁਆਂਢ 'ਚ ਹੁੰਦੀ ਕਿਸੇ ਕੋਲ ਇੰਟਰਲੋਕ ਵਾਲੀ ਮਸ਼ੀਨ, ਇੰਨਾ ਕੁ ਆਪਾਂ ਕਹਿ ਦਿੰਦੇ ਆ ਵੀ ਇੰਨੀ ਕੁ ਸਾਡੀ ਕੈਪ ਕਰ ਦਿਓ, ਤੇ ਆਪਾਂ ਇਹਨੂੰ ਬਾਅਦ 'ਚ ਇੰਟਰਲੋਕ ਕਰ ਲਾਂਗੇ। ਤੇ ਦੇਖੋ ਜੀ, ਆਪਣੀ ਕੈਪ ਬਣ ਕੇ ਤਿਆਰ ਹੋ ਗਈ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਆਪਦੀ ਕੈਪ ਯਾਨੀ ਕਿ ਘਰੇ ਬਣਾ ਸਕਦੇ ਹੋਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਇਹ ਵੀਡੀਓ ਕਿਵੇਂ ਲੱਗੀ। ਤੇ thank you once again, bye bye.